ਹੈ ਕਿ ਦਹਾਵਾਂ ਦੇ ਬੱਚੇ ਆ ਰਹੇ ਨੇ ਅੱਗੇ ਘਾਟਾ ਪਾਟਾ ਕਰਦਾ ਹੋ। ਅੱਜ ਦੱਸ ਜੇ ਕਿ ਕਿੰਨਾ ਵੇਚਣਾ ਉਹਨਾਂ ਦਾ ਘਾਟਾਣਾ ਜੀ। ਥੋੜਾ ਥੜਾ ਆਪਣਾ ਕਿੰਨਾ ਵੇਚਣਾ। ਥੜਾ ਥੜਾ ਕਿੰਨਾ ਵੇਚਣਾ। ਉਹਨੇ ਵੀ ਕੋਲ ਕਿਹਾ। ਜੀ ਕੀ ਆਪ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈ। ਔਰ ਮਾਨੋਵ ਦੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸਾਰੀ ਟੀਮ ਵੱਲੋਂ ਇੱਕ ਪੂਰੀ ਸਿਹੜੀ ਗਈ ਹੈ ਕਿ ਜਿਹੜੇ ਵੀ ਨਸ਼ੇ ਦੇ ਤਸਕਰ ਹਨ ਜਿਹੜੇ ਸਮਗਲਰਸ ਐ ਮੇਨ ਐ ਉਹਨਾਂ ਦੇ ਪ੍ਰਾਪਰਟੀ ਆਇਡੈਂਟੀਫਾਈ ਕੀਤੇ ਜਾ ਰਿਹਾ ਹੈ ਔਰ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਵੀ ਪੰਜਾਬ ਸਰਕਾਰ ਦੇ ਨਿਰਦੇਸ਼ ਐ ਇਹਦੇ ਨਾਲ ਨਾਲ ਅਸੀਂ ਆਡ ਕਲੀਨਿਕਸ ਰੀਹੈਬ ਸੈਂਟਰ ਡਰਗ ਡੀ ਐਡਿਕਸ਼ਨ ਸੈਂਟਰ ਇਹਨਾਂ ਤੇ ਵੀ ਅਸੀਂ ਇਹਨਾਂ ਨੂੰ ਵੀ ਰੀਫਾਰਮ ਕਰ ਰਹੇ ਹਾਂ ਸਭੋ ਇਹਨਾਂ ਦੀ ਬਿਲਕੁਲ ਅਸੀਂ ਇੱਕਦਮ ਟਰਾਂਸਫਰਮੇਸ਼ਨ ਲੈ ਕੇ ਆ ਰਹੇ ਹਾਂ ਸਟਾਫ equipment ਟੈਸਟਿੰਗ ਕਿੱਟਾਂ ਮੈਡੀਸਿਨ ਸਾਰਾ ਕੁਝ ਉੱਥੇ मौके ਤੇ ਉਪਲਬਧ ਕਰਾ ਰਹੇ ਹਾਂ ਬੈਡਸ ਵਗੈਰਾ ਉਪਲਬਧ ਕਰਾ ਰਹੇ ਹਾਂ ਬਾਕੀ ਜਿਹੜਾ ਅੱਜ ਜੋ ਕਾਰਵਾਈ ਕੀਤੀ ਉਹਦੇ ਬਾਰੇ ਮੈਂ ਮਾਨਯੋਗ ਐਸਐਸਪੀ ਸਰ ਨੂੰ ਪੁੱਛਦਾ ਕਿ ਇੱਕ ਵਾਰ ਉਹ ਡਿਟੇਲ ਦੱਸ ਸਕਦੇ ਬਿਲਕੁਲ ਜਿਹੜੀ ਪੰਜਾਬ ਸਰਕਾਰ ਵੱਲੀ ਨਸ਼ਾ ਦੇ ਖਿਲਾਫ ਮੁਹਿੰਮ ਚੱਲ ਰਹੀ ਹੈਗੀਏ ਉਹਦੇ ਵਿੱਚ ਲਗਾਤਾਰ ਇਨਫੋਰਸਮੈਂਟ ਕੀਤੀ ਜਾ ਰਹੀ ਹੈ ਉਥੇ ਜਿਹੜੇ ਨਸ਼ੇ ਦੇ ਸੌਦਾਗਰ ਅੱਗੇ ਜਿਹੜੀ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਦੀ ਅਟੈਚਮੈਂਟ ਤੇ ਉਹਦੇ ਵਿੱਚ ਜੇਕਰ ਕੋਈ ਇਲੀਗੈਲਿਟੀ ਹੈਗੀ ਤਾਂ ਖਿਲਾਫ ਜਿਹੜੀ ਹੈਗੀ ਪੰਤੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਇਹ ਰੂਪનગર ਤੇ ਆਪਣੇ ਐਸਐਚਓ ਸਾਹਿਬ ਵੱਲੋਂ ਇੱਥੇ ਮੌਕੇ ਤੇ ਆ ਕਰਕੇ ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਲੱਗੇ ਨੇ ਇੱਕ ਆਸ਼ਾ ਹੈਗੀ ਹੈ ਇੱਕ ਉਹਦਾ ਹਸਬੰਡ ਹੈਗਾ ਅਮੀਰ ਖਾਨ ਇਹਨਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਹੈਗੇ ਨੇ ਇਹ ਬੇਲ ਤੇ ਆਏ ਹੋਏ ਨੇ ਬਾਹਰ ਇਸ ਟਾਈਮ ਤੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ ਉਸ ਚੀਜ਼ ਦਾ ਜਿਹੜਾ ਹੈਗਾ ਟਾ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈ ਕਿ ਤੁਝਾ ਇਹ ਕਲੀਅਰ ਕਟ ਹੈਗਾ ਕਿ ਜੋ ਵੀ ਬੰਦਾ ਇਲੀਗਲ ਪ੍ਰਾਪਰਟੀ ਬਣਾਊਗਾ ਨਸ਼ਿਆ ਦੇ ਥਰੂ ਜਾਂ ਹੋਰ ਕਿਸੇ ਵੀ ਇਲਲੀਗਲ ਕਮਾਧ ਦੇ ਥਰੂ ਕ੍ਰਿਮੀਨਲ ਨੈਟਵਰਕ ਦੇ ਥਰੂ ਉਸ ਦੇ ਖਿਲਾਫ ਸਰਕਾਰ ਵੱਲੋਂ ਜਿਹੜਾ ਹੈਗਾ ਬਿਲਕੁਲ ਕਲੀਅਰ ਕੱਟ ਪਾਲਿਸੀ ਹੈ ਕਿ ਉਹਨੂੰ ਜਬਤ ਕੀਤਾ ਜਾਵੇ ਸੀਜ਼ ਕੀਤਾ ਜਾਵੇ ਅਗਰ ਉਹ ਇਲਲੀਗਲ ਹੈ ਜੀ ਤਾਂ ਉਹਨੂੰ ਕਰਾਇਆਗਾ ਡਿਮੋਲਿਸ਼ ਵੀ ਕੀਤਾ ਜਾਵੇ ਸੁਣੋ ਮੀਆਂ ਬੀਬੀ ਲਗੀ ਤਸਕਰੀ ਕਰ ਦਿੱਤੀ ਬਿਲਕੁਲ ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ ਅੱਗੇ ਵੀ ਜਿਹੜਾ ਹੈਗਾ ਇਹਨਾਂ ਦੀ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ ਹੈਗੀਆਂ ਨੇ ਔਰ ਇਹ ਇਹਨਾਂ ਨੇ ਜਿਹੜਾ ਘਰ ਹੈਗਾ ਉਹ ਇਲਲੀਗਲ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ ਇਹਦੇ 'ਚ ਕਾਨੂੰਨੀ ਕਾਰਵਾਈ ਕਰਦਿਆਂ ਹੈ ਜਿਹੜਾ ਇਹ ਨੋਆਜ 42 ਦੀ ਕਰ ਰਹੇ ਸਰ ਕਿੰਨੀ ਕੁਆਂਟੀਟੀ ਇਹਨਾਂ ਨੂੰ ਰਿਕਵਰ ਹੋਈ ਕਮਰਸ਼ੀਅਲ ਕੁਆਂਟੀਟੀ ਵੀ ਸੀ ਨਹੀਂ ਕਮਰਸ਼ੀਅਲ ਕੁਆਂਟੀਟੀ ਨਹੀਂ ਹੈਗੀ ਇਹਨਾਂ ਦੇ ਜਿਹੜਾ ਪਰਚੇ ਹੈਗੇ ਨੇ ਨਾਨ ਕਮਰਸ਼ੀਅਲ ਦੇ ਹੈਗੇ ਨੇ ਬਟ ਹੈਬਿਚੁਅਲ ਅਫੈਂਡਰਸ ਹੈਗੇ ਨੇ ਦੋਹਾਂ ਦੇ ਖਿਲਾਫ ਤਿੰਨ-ਤਿੰਨ ਪਰਚੇ ਹੈਗੇ ਨੇ ਔਰ ਆਊਟ ਆਫ ਬੇਲ ਅਗੇਂਸਟ ਸਰ ਕੀ ਸੁਨੇਹਾ ਦੇਣਾ ਚਾਹੁੰਦਾ ਜਿਹੜੇ ਹਾਲੇ ਵੀ ਰੋਕਸ ਉਤਰ ਨਹੀਂ ਲਏ ਉਹਨਾਂ ਨੂੰ ਬਿਲਕੁਲ ਦੇਖੋ ਜੀ ਮੈਸੇਜ ਇਜ਼ ਲਾਊਡ ਐਂਡ ਕਲੀਅਰ ਕਿ ਜਿਹੜੇ ਵੀ ਨਸ਼ੇ ਦਾ ਕੰਮ ਕਰ ਰਹੇ ਹੈਗੇ ਨੇ ਵੇਚ ਰਹੇ ਹੈਗੇ ਨੇ ਉਹ ਜਾਂ ਤੇ ਇਹ ਬਿਜ਼ਨ ਅਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਜੇਲ੍ਹ ਦੇ ਪਿੱਛੇ ਭੇਜਿਆ ਜਾਊਗਾ